ਪਿੰਡ ਧੀਰਾ ਦੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਲੋਕਾਂ ਨੇ ਕਿਹਾ ਕਿ ਧੀਰਾ ਪਿੰਡ ਤੋਂ ਅਕਾਲਗੜ੍ਹ ਨੂੰ ਜਾਣ ਵਾਲੀ ਜਿਹੜੀ ਨਹਿਰ ਹੈ, ਉਹਦੇ ਵਿੱਚ ਹਾਈ ਵੋਲਟੇਜ ਦੀਆਂ ਤਾਰਾਂ ਡਿੱਗਣ ਕਾਰਨ ਉਹਨਾਂ ਨੂੰ ਹਰ ਵੇਲੇ ਹਾਦਸੇ ਦਾ ਡਰ ਬਣਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪਹਿਲੇ ਵੀ ਇਹ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਹੋਈਆਂ ਨੇ, ਪਰ ਲੋਕਲ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਗੇਟ ਕੀਪਰ ਵੀ ਗੇਟ ਖੋਲ੍ਹਣ ਜਾਵੇ ਤਾਂ ਉਸ ਨੂੰ ਵੀ ਕਰੰਟ ਲੱਗ ਸਕਦਾ ਹੈ, ਉਸ ਦੀ ਜਾਨ ਜਾ ਸਕਦੀ ਹੈ। ਇਸ ਦੇ ਨਾਲ ਨਾਲ ਹੋਰ ਲੋਕਾਂ ਨੂੰ ਵੀ ਇਸ ਦਾ ਨੁਕਸਾਨ ਪਹੁੰਚ ਸਕਦਾ ਹੈ ਤੇ ਇਸ ਹਾਦਸੇ ਨੂੰ ਰੋਕਣ ਤੋਂ ਪ੍ਰਸ਼ਾਸਨ ਨੂੰ ਗੰਭੀਰਤਾ ਨਾਲ ਕੰਮ ਲੈਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਬਚਾਇਆ ਜਾ ਸਕੇ।
ਨਮਸਕਾਰ ਜੀ, ਮੇਰਾ ਨਾਮ ਅੰਕਿਤ ਕੁਮਾਰ ਹੈ ਤੇ ਮੈਂ ਪਿੰਡ ਧੀਰੇ ਦਾ ਰਹਿਣ ਵਾਲਾ। ਅੱਜ ਇਹ ਤਾਰਾਂ ਦੇ ਵਿਸ਼ੇ ਤੇ ਗੱਲ ਕਰਨੀ ਸੀਗੀ। ਇਹ ਤਾਰਾਂ ਡਿੱਗੀਆਂ ਹੋਈਆਂ ਨਹਿਰ 'ਚ ਔਰ ਪ੍ਰਸ਼ਾਸਨ ਤੋਂ ਇਹੋ ਮੰਗ ਹੈ, ਇਸ ਨੂੰ ਜਿੰਨੀ ਛੇਤੀ ਹੋ ਸਕੇ ਇਹਨੂੰ ਠੀਕ ਕਰਾਇਆ ਜਾਏ, ਕਿਉਂਕਿ ਬਿਲਕੁਲ ਤੁਸੀਂ ਦੇਖ ਸਕਦੇ ਹੋ ਨਾਲ ਗੇਟ ਲੱਗੇ ਹੋਏ ਨਾ, ਕੋਈ ਵੀ ਬੰਦਾ ਅਗਰ ਆ ਕੇ ਇੱਥੇ ਕੋਈ ਗੇਟਮੈਨ ਆ ਕੇ ਗੇਟ ਖੋਲ੍ਹਦਾ, ਉਹਨੂੰ ਕਰੰਟ ਪੈਣ ਦਾ ਖਤਰਾ ਹੈ। ਅਗਰ ਕਿਸੇ ਦਾ ਕੋਈ ਵੀ ਜਾਨੀ ਨੁਕਸਾਨ ਹੁੰਦਾ ਹੈ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਮੇਰੀ ਸਿਰਫ ਇਹੋ ਮੰਗ ਹੈ ਕਿ ਜੇ ਅਗਰ ਤਾਰਾਂ ਪਾਣੀ 'ਚ ਡਿੱਗੀਆਂ ਹੋਈਆਂ, ਸ਼ਾਰਟ ਸਰਕਟ ਹੋਣ ਦਾ ਵੀ ਨੁਕਸਾਨ ਹੋ ਸਕਦਾ, ਪਰ ਪ੍ਰਸ਼ਾਸਨ ਇਸ ਚੀਜ਼ ਨੂੰ ਨਜ਼ਰ 'ਚ ਲਿਆਵੇ ਔਰ ਇਹਨੂੰ ਜਿੰਨੀ ਛੇਤੀ ਹੋ ਸਕੇ ਉਹਨੂੰ ਠੀਕ ਕਰਵਾਏ।
ਸਰ, ਗੱਲ ਇੱਦਾਂ ਹੈਗੀ ਹੈ ਕਿ ਨਹਿਰ ਦੇ ਵਿੱਚ ਤਾਰਾਂ ਡੁੱਬਣ ਦੇ ਕਰਕੇ ਕੱਲ੍ਹ ਨੂੰ ਸਾਡੇ ਬੱਚੇ ਜਾਂ ਕਿਸੇ ਦੇ ਬੱਚੇ ਆ ਕੇ ਪੈਰ ਡੋਬਦੇ ਆ ਜਾਂ ਪਸ਼ੂ ਪੰਛੀ ਪਾਣੀ ਪੀਂਦੇ ਆ, ਜਾਂ ਨਹਿਰ ਮਹਿਕਮੇ ਵਾਲੇ ਖੁਦ ਵੀ ਇੱਕ ਗੇਟ ਵੀ ਖੋਲ੍ਹਣਾ ਹੈ, ਉਹ ਵੀ ਲੋਹੇ ਦਾ ਹੈਗਾ, ਉਹਨੂੰ ਵੀ ਪਾਣੀ ਟੱਚ ਹੁੰਦਾ ਹੈਗਾ ਤੇ ਕਰੰਟ ਤੇ ਉਹ 'ਚ ਵੀ ਹੈਗਾ। ਤੇ ਨਾ ਇੱਥੇ ਐਮਸੀ ਬੋਲਦਾ, ਨਾ ਇੱਥੇ ਐਮਐਲਏ ਬੋਲਦਾ, ਇੱਥੇ ਕੋਈ ਨਹੀਂ ਬੋਲ ਸਕਦਾ। ਕਿਉਂ? ਇਹ ਚੁੱਪ ਹੈਗੇ ਇਸ ਵਕਤ ਸਾਰੇ ਕਿ ਕੋਈ ਮਰੇਗਾ, ਕੋਈ ਜੀਏਗਾ, ਇਹਨਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਹੈਗਾ। ਬਸ ਸਾਨੂੰ ਇਹੀ ਹੈ ਬੇਨਤੀ ਹੈਗੀ ਹੈ ਕਿ ਕੋਈ ਆਏ, ਸਾਡਾ ਮਤਲਬ ਕਿ ਮਸਲਾ ਹੱਲ ਕਰੇ, ਜਿੱਦਾਂ ਜੇਈ ਸਾਹਿਬ ਜਾਂ ਕੋਈ ਸਾਡੀ ਗੱਲ ਤੇ ਸੁਣੇ। ਕੋਈ ਗੱਲ ਸੁਣਨ ਵਾਲਾ ਵੀ ਕੋਈ ਨਹੀਂ ਹੈਗਾ। ਅਸੀਂ ਨਹਿਰ ਮਹਿਕਮੇ ਵਾਲਿਆਂ ਨੂੰ ਕਿੰਨੀ ਵਾਰ ਕਹੀਏ?
ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਇਸ ਬਾਰੇ?
ਅਧਿਕਾਰੀ ਅਸੀਂ ਨਹਿਰ ਮਹਿਕਮੇ ਵਾਲੇ ਜਿਹੜੇ ਇੱਥੇ ਬਹਿੰਦੇ ਹੈਗੇ ਸਾਡੇ ਲਾਗੇ, ਜਿਹੜਾ ਬਣਾਇਆ ਦਾ ਇਹਨਾਂ ਨੇ ਦਫ਼ਤਰ ਆਪਣਾ, ਅਸੀਂ ਉੱਥੇ ਕਿੰਨੀ ਵਾਰ ਕਹਿਣਾ ਉਹਨਾਂ ਨੂੰ। ਉਹ ਤੇ ਉਹ ਵੀ ਕਹਿੰਦੇ ਆ, ਉਹ ਕਹਿੰਦੇ ਉੱਪਰ ਕਹੋ, ਬਿਜਲੀ ਮਹਿਕਮੇ ਵਾਲੇ ਨੂੰ ਕਹੀਏ, ਉਹ ਕਹਿੰਦੇ ਉੱਪਰ ਕਹੋ। ਕਿਹਨੂੰ ਉੱਪਰ ਕਹੀਏ? ਉੱਪਰ ਨੂੰ ਰੱਬ ਨੂੰ ਕਹੀਏ? ਜਿਹੜੇ ਕੋਈ ਮਰ ਜਾਏਗਾ ਫਿਰ ਰੱਬ ਨੂੰ ਕਹੀਏ ਆਪਾਂ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਆ ਕਿ ਇਹ ਖੰਭਾ ਜਲਦੀ ਜਲਦੀ ਸਿੱਧਾ ਕੀਤਾ ਜਾਏ ਜਿਹੜਾ ਟੁੱਟੇ ਦਾ ਹੈਗਾ, ਔਰ ਇਹ ਜਿਹੜੀ ਤਾਰਾਂ ਨਹਿਰ ਦੇ ਵਿੱਚ ਡੁੱਬਣ ਡਈ ਹੈ, ਇਹਨਾਂ ਨੂੰ ਸਿੱਧੀ ਪ੍ਰੋਪਰ ਤਰੀਕੇ ਨਾਲ ਜਿਹੜੇ ਵੀ ਕਰ ਸਕਦੇ ਆ ਉਹ ਕਰੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs.
The Future Ready School with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.